ਬਿਨ ਤੇਲ ਦੀਵਾ ਕਿਉ ਜਲੈ, ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ।
ਅਸੀਂ ਗੁਰੂ ਤੋਂ ਗਿਆਨ ਲੈ ਕੇ ਮੱਤ ਦੇ ਅੰਦਰੋਂ ਗਿਆਨ ਪ੍ਰਗਟ ਕਰਨਾ ਹੈ।
ਗਿਆਨ ਦਾ ਸਾਗਰ ਹੈਗਾ ਸਾਡੇ ਕੋਲ, ਬਸ ਅਸੀਂ ਉਹਨੂੰ ਫਲੋਰਨਾ ਹੈ ਔਰ ਦੇਖਣਾ ਹੈ ਵੀ ਕਿਹੜੀ।
ਨਹੀਂ ਹੋਣੇ ਸੀ ਆਪਾਂ ਖੰਡ ਖੰਡ ਕਹੀ ਜਾਈਏ, ਸਾਡਾ ਮੂੰਹ ਮਿੱਠਾ ਹੋ ਜਾਊਗਾ?
ਖਾਣੀ ਪੈਣੀ ਹੈ।
ਖਾਣੀ ਪੈਣਾ ਤੇ ਦੀਪਕ ਦੀਪਕ ਕਹਿ ਦਈਏ, ਚਾਨਣ ਹੋ ਜਾਊਗਾ?
ਜੀ। ਜਲਾਉਣਾ ਪੈਣਾ ਹੈ।
ਤੇ ਫਿਰ ਅਸੀਂ ਰੱਟਣਾ ਕਿਵੇਂ ਰੱਬ ਨੂੰ ਮਿਲ ਪਾਂਗੇ? ਜਿਹੜੇ ਮੰਤਰ ਨਾਲ, ਜਿਹੜੇ ਬੰਦੇ ਮੰਤਰ ਦੇ ਰਹੇ, ਜਿਹੜਾ
ਜੀ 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 ਹਾਂਜੀ,
ਸਿਸਟਮ ਚੱਲ ਰਿਹਾ ਨਾ ਜਿਹੜਾ ਸਿੱਖੀ ਦੇ ਵਿੱਚ ਹੀ ਬਹੁ ਰੂਪੀਏ ਬਣ ਕੇ, ਬਾਣੀ ਰੱਖ ਕੇ, ਰੂਪ ਉਹ ਬਣਾ ਕੇ
ਜੀ ਜੀ ਜੀ
ਤੇ ਅਸੀਂ ਭੁਲੇਖੇ 'ਚ ਹੈ।
ਨਮਸਕਾਰ ਗੁਰੂ ਗ੍ਰੰਥ ਸਾਹਿਬ ਨੂੰ ਹੀ ਕਰਦੇ ਆ ਤੇ ਫਿਰ ਗੱਲ ਦੂਜੀ ਕਰਦੇ ਆ।
ਹੁਣ ਨਾ ਅਸਲ 'ਚ ਸਾਨੂੰ ਨਮਸਕਾਰ ਦਾ ਨਹੀਂ ਪਤਾ। ਹੁਣ ਤੂੰ ਕਿਸੇ ਨੂੰ ਨਮਸਕਾਰ ਕਰਕੇ ਵੇਖੀਗਾ, ਉਹਨੇ ਆਖਣਾ ਪੱਗ ਬੰਨ੍ਹ ਕੇ ਨਮਸਕਾਰ।
ਜੀ ਜੀ ਜੀ।
Gurbani 'ਚ ਦੱਸਿਆ ਰਾਮ ਨਾਮ ਕੋ ਨਮਸਕਾਰ। ਜਿਹੜਾ ਹਿਰਦੇ ਨੇ, ਮਨ ਨੇ ਗੁਰੂ ਦੀ ਗੱਲ ਨੂੰ ਮੰਨਣਾ, ਇਹ ਆ ਨਮਸਕਾਰ। ਤੇ ਅਸੀਂ ਕਰਦੇ ਹਾਂ ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕੋਈ ਪਾਏ।
ਜੀ,
ਅਸੀਂ ਗੁਰੂ ਘਰ ਜਾਂਦੇ ਹਾਂ, ਮਹਾਰਾਜ ਨੂੰ ਮੱਥਾ ਵੀ ਟੇਕਦੇ ਹਾਂ, ਉਹ ਆਂਹਦਾ ਝੂਠ ਨਾ ਬੋਲੋ, ਅਸੀਂ ਬੋਲਦੇ ਹਾਂ।
ਸੋਝੀ ਨਹੀਂ ਆ ਰਹੀ, ਸੋਝੀ ਚਾਹੀਦੀ ਹੈ।
ਨਹੀਂ, ਅਸੀਂ ਲੈਂਦੇ ਹੀ ਨਹੀਂ ਬਾਣੀ, ਤਾਂ ਅਸੀਂ ਸੁਣਦੇ ਹੀ ਨਹੀਂ ਨਾ, ਮਨ ਨਹੀਂ ਸਾਡਾ ਸੁਣਦਾ ਸੰਤਾ।
ਲੈਂਦੇ। ਤੇ ਜਿੱਦਾਂ ਇਹ ਵੀ ਸੁਣਿਆ ਮੈਂ ਵੀ ਬਾਣੀ ਸੁਣਦੇ ਰਹੋ, ਸੁਣਦੇ ਰਹੋ, ਸੁਣਦੇ ਰਹੋ ਤੇ ਧੀਰੇ ਧੀਰੇ ਮਨ ਚ ਵਸਦੀ ਹੈ, ਏਦਾਂ ਹੁੰਦਾ?
ਹੁੰਦਾ। ਤੇ ਫਿਰ ਕਿਤੇ ਨਾ ਕਿਤੇ ਤਾਂ ਜਦੋਂ ਬੱਚਾ ਪਿਓ ਨੂੰ ਕਹਦੇ ਪਾਪਾ ਮੈਂ ਆਹ ਲੈਣਾ, ਪਾਪਾ ਆਹ ਲੈਣਾ, ਪਾਪਾ ਆਹ ਲੈਣਾ, ਕਿਤੇ ਨਾ ਕਿਤੇ ਤਾਂ ਰਹਿਮ ਆ ਹੀ ਜਾਂਦਾ ਨਾ। ਤੇ ਜੇ ਅਸੀਂ ਰੋਜ਼ ਗੁਰੂ ਦੀ ਗੱਲ ਸੁਣਾਂਗੇ, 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 ਇੱਕ ਥਾਂ ਪੱਥਰ ਦੇ ਉੱਤੇ ਪਾਣੀ ਦਾ ਤੁਪਕਾ ਡਿੱਗਦਾ ਰਹੇ ਤੇ ਉੱਥੇ ਵੀ ਨਿਸ਼ਾਨ ਪੈ ਜਾਂਦਾ ਹੈ।
ਜੀ, ਜੀ ਜੀ।
ਪਰ ਅਸੀਂ ਤਾਂ ਪੈਣ ਹੀ ਨਹੀਂ ਦਿੰਦੇ ਵੀ ਅਸੀਂ ਕੁਛ ਨਹੀਂ ਕਰ ਰਹੇ। ਬਾਣੀ ਬਹੁਤ ਸੌਖੀ ਹੈ। ਸਾਧ ਭਾਸ਼ਾ ਦਾ ਮਤਲਬ ਸਰਲ ਭਾਸ਼ਾ ਦੇ ਵਿੱਚ ਲਿਖੀ ਹੈ, ਜਿਹੜੀ ਲੋਕਾਂ ਦੀ ਭਾਸ਼ਾ ਸੀ, ਉਦੋਂ ਲੋਕ ਆਮ ਵਰਤਦੇ ਸੀ ਇਹਦੇ ਨਾਲ ਗੱਲਾਂ ਬਾਤਾਂ ਕਰਦੇ ਸੀ, ਸਾਰੇ ਮੁਹਾਵਰੇ ਹੈ।
ਜੀ,
ਚੌਂ ਯੁੱਗਾਂ ਦਾ ਗਿਆਨ ਦਾ ਮਤਲਬ ਹੈ ਵੀ ਜਿਹੜਾ ਜਦੋਂ ਦਾ ਇਹ ਜਿਹੜੇ ਚਾਰ ਅਵਸਥਾ ਬਣੀਆਂ
ਹਾਂਜੀ, ਕਿਹੜੀਆਂ ਕਿਹੜੀਆਂ?
ਸਤਯੁਗ,
ਜੀ।
ਤੇਰੇ ਸਰੀਰ 'ਚ ਜੇ ਸੱਤ ਪ੍ਰਗਟ ਹੈ ਕਿ ਸਤਯੁਗ ਹੈ, ਸਰੀਰ ਸੱਚਾ ਹੈ।
ਜੀ। ਜੀ।
ਜੇ ਥੋੜ੍ਹਾ ਦਾ ਸੱਚ ਘਟ ਗਿਆ, ਤਿੰਨਾਂ ਗੁਣਾਂ ਦਾ ਪ੍ਰਭਾਵ ਵੱਧ ਗਿਆ ਤੇ ਉਹ ਤ੍ਰੇਤਾ ਬਣ ਗਿਆ।
ਜੀ। ਜੀ।
ਜੇ ਅੱਧੀ ਮੱਤ ਚੰਗੀ ਹੈ ਤੇ ਅੱਧੀ ਮਾੜੀ ਹੈ ਤੇ ਇਹ ਦੁਆਪਰ ਬਣ ਗਿਆ, ਬਰਾਬਰ ਬਰਾਬਰ।
ਠੀਕ।
ਤੇ ਜੇ ਕਲਯੁਗ ਦਾ ਪ੍ਰਭਾਵ ਵੱਧ ਗਿਆ ਤੇ ਗੁਰੂ ਨੂੰ ਬਿਲਕੁਲ ਹੀ ਭੁੱਲ ਗਏ। ਸਾਨੂੰ ਸਾਰਿਆਂ ਨੂੰ ਪਤਾ ਵੀ ਹਰ ਇੱਕ 'ਚ ਰੱਬ ਹੈ। ਮੈਂ ਸਭਨਾਂ ਵਿੱਚ ਤੂੰ ਵਰਤਦਾ ਸਾਹ, ਤੂੰ ਦੱਸ ਵੀ ਕਦੇ ਸਪਸ਼ਟ ਦੱਸਿਆ ਜੇ ਅਸੀਂ ਆਪਦੇ ਪਰਿਵਾਰ ਤੋਂ ਬਿਨਾਂ ਕਿਸੇ 'ਚ ਵੇਖਿਆ?
ਉਹੀ ਮਤਲਬ ਮੋਹ ਔਰ ਉਹ ਤੇ ਉਹ ਪਿਆਰ ਪਰਿਵਾਰ ਨਾਲ ਹੀ ਹੈਗਾ, ਬਾਕੀਆਂ ਨੂੰ ਤੇ ਫਿਰ ਦੂਜੀ ਤਰ੍ਹਾਂ ਹੀ।
ਸਾਨੂੰ ਸਟੇਜ 'ਤੇ ਦੱਸੀ ਜਾਂਦੇ ਆ ਵੀ ਹਰ ਇੱਕ ਦੀ ਮਾਂ ਨੂੰ ਮਾਂ ਕਹਿਣਾ ਹੈ, ਭੈਣ ਨੂੰ ਭੈਣ ਕਹਿਣਾ, ਧੀ ਨੂੰ ਧੀ ਕਹਿਣਾ ਹੈ।
ਜੀ।
ਕਹਿੰਦੇ ਫਤਿਹ ਕਰ ਕਹਿੰਦੇ, ਪਰ ਸਾਡੀ ਮਾਂ ਨੂੰ ਦੁੱਖ ਹੋਵੇ ਜਾ ਕੇ ਹਸਪਤਾਲ ਜਾਂਦੇ, ਕਿਸੇ ਦੀ ਮਾਂ ਨੂੰ ਜਾਂਦੇ ਸੀ?
ਜੀ।
ਸਾਡੀ ਭੈਣ ਨੂੰ ਕੋਈ ਚੰਗਾ ਮਾੜਾ ਕਹਦੇ ਧੌਣ ਲਾਹੁਣ ਤੇ ਜਾਂਦੇ, ਕਿਸੇ ਦੀ ਭੈਣ ਨੂੰ ਕੋਈ ਕਹਿੰਦਾ ਤੇ ਅਸੀਂ ਤਮਾਸ਼ਾ ਵੇਖਦੇ ਤੇ ਅਸੀਂ ਬਾਣੀ ਮੰਨਦੇ ਹਾਂ। ਤੇ ਸਾਖੀਆਂ ਅਸੀਂ ਸੁਣਾਉਂਦੇ ਵੀ ਦਸਵੀਂ ਪਾਤਸ਼ਾਹੀ ਨੇ ਉਦੋਂ ਕੋਈ ਮੁਸਲਮਾਨ ਕਿਸੇ ਦੀ ਵਹੁਟੀ ਲੈ ਗਏ ਸੀ ਖੋਹ ਕੇ ਜਾਂ ਕੋਈ ਲੁਟੇਰੇ ਲੈ ਗਏ ਸੀ, ਤੇ ਉਹਨੇ ਆ ਕੇ ਫਰਿਆਦ ਕੀਤੀ ਤੇ ਉਹਨਾਂ ਨੇ ਬਾਬਾ ਅਜੀਤ ਸਿੰਘ ਹੋਰਾਂ ਨੂੰ ਨਾਲ ਭੇਜਿਆ, ਨਾਲ ਸਿੰਘ ਵੀ ਗਏ ਤੇ ਉੱਥੇ ਲੜ ਕੇ ਤੇ ਉਹਨਾਂ ਨੂੰ ਖੋਹ ਕੇ ਲਿਆਂਦਾ, ਵਾਪਸ ਕਰਾਇਆ। ਉਹ ਅੱਜ ਸਾਡੇ 'ਚ ਸ਼ਕਤੀ ਹੈਗੀ ਹੈ।
ਇਸੇ ਕਰਕੇ Guru ਸਾਹਿਬ ਦੇ ਟਾਈਮ ਤੇ ਜਿਹੜੇ ਸਿੱਖ ਸੀਗੇ ਉਹ ਪੂਰੇ ਪਰਪੱਕ ਸੀਗੇ, ਕਿਉਂਕਿ ਬਾਣੀ ਨੂੰ ਸਮਝਦੇ ਸੀਗੇ ਔਰ ਵਿਚਾਰਦੇ ਸੀਗੇ ਔਰ ਉਹ ਉਹਨਾਂ ਤੇ ਚੱਲਦੇ।
ਉਹ ਆਪਣੇ ਨੂੰ ਪੜ੍ਹਦੇ ਥੋੜ੍ਹਾ ਸੀ, ਗੁਟਕੇ ਤਾਂ ਹੁੰਦੇ ਹੀ ਨਹੀਂ ਸੀ। ਇੱਕ ਵਾਰੀ ਪੰਜਵੀਂ ਪਾਤਸ਼ਾਹੀ ਦਾ ਕੋਈ ਸਿੱਖ ਬਣਨ ਆਇਆ ਸੀਗਾ, ਮੈਂ ਸਾਖੀ ਪੜ੍ਹੀ ਸੀ ਉੱਥੇ।
ਜੀ।
ਤੇ ਉਹ ਚੌਧਰੀ ਸੀ ਤਰਨ ਤਾਰਨ ਏਰੀਏ ਦੇ ਪੱਟੀ ਦੇ। ਤੇ ਪੰਜਵੀਂ ਪਾਤਸ਼ਾਹੀ ਕੋਲ ਤੇ ਉਹ ਆਂਦੇ ਵੀ ਤੁਸੀਂ ਨਾ ਝੂਠ ਨਾ ਬੋਲਿਆ ਕਰੋ।
ਅੱਛਾ।
ਬਾਕੀ ਸਭ ਕੁਛ ਆਪੇ ਤੁਸੀਂ ਇਕੱਲਾ ਝੂਠ ਬੋਲਣਾ ਛੱਡ ਦਈਏ, ਸਾਰਾ ਕੁਛ ਛੁੱਟ ਜਾਊਗਾ। ਦੋ ਚੀਜ਼ਾਂ ਸੱਚ ਤੇ ਝੂਠ ਦੋਵੇਂ ਆਪੋਜੀਟ ਹੈ। ਇਹੀ ਗਿਆਨ ਤੇ ਗਿਆਨ ਹੈ, ਇਕੱਲਾ ਝੂਠ।
ਝੂਠ ਛੱਡ ਦੋਗੇ ਤੇ ਸੱਚ ਹੀ ਬੋਲੋਗੇ ਹਰ ਜਗ੍ਹਾ।
ਨਹੀਂ ਰਹੇ ਸੱਚ ਜਾਓ,
ਸੱਚ ਬਾਤ ਭਾਈ, ਇਹ ਗੱਲ ਵੀ ਸਹੀ ਹੈ ਜੀ।
ਠੀਕ ਹੈ ਨਾ। ਤੇ ਉਹ ਆਂਦੇ ਜੀ ਸਾਨੂੰ ਅਖੇ ਬਈ ਚੌਧਰੀਆਂ ਤੇ ਮਾੜਾ ਮੋਟਾ ਦਰਬਾਰੇ ਸਰਕਾਰੇ ਬੋਲਣਾ ਹੀ ਪੈਂਦਾ
ਜੀ।
ਤੇ ਉਹ ਆਂਦੇ ਵੀ ਕੋਈ ਨਹੀਂ, ਜੇ ਕਿਤੇ ਬੋਲਿਆ ਜਾਵੇ ਕੋਈ ਡਰ ਨਹੀਂ, ਪਰ ਜਿੱਦਣ ਸੰਗਤ ਚ ਆਉਣਾ ਉਦੋਂ ਦੱਸ ਦਿਆ ਕਰੇ ਅਸੀਂ ਆਹ ਬੋਲਿਆ।
<laughs>
ਹੁਣ ਜਿਹੜੀ ਆਪਦੀ ਗੱਲ ਇਕੱਲੇ ਮੂਹਰੇ ਤਾਂ ਬੰਦਾ ਮੰਨ ਜਾਂਦਾ ਤੇ ਸੰਗਤ 'ਚ ਨਹੀਂ ਮੰਨਦਾ।
ਨਹੀਂ ਮੰਨਦਾ ਜੀ। ਜੀ।
ਤੇ ਉਹ ਜਦੋਂ ਪਿੰਡ ਸੰਗਤ ਹੁੰਦੀ ਸੀ ਤੇ ਮਾੜਾ ਮੋਟਾ ਉੱਥੋਂ ਦਾ ਲੁਕੋ ਲਿਆ, ਤੇ ਦਰਬਾਰ ਜਦੋਂ Guru ਸਾਹਿਬ ਨੂੰ ਮਿਲਣ ਆਉਣਾ ਕਿਤੇ ਤੇ।
ਹੁਣ ਜਿੱਥੇ 150 ਬੰਦਾ ਬੈਠਾ ਤਾਂ ਉੱਥੇ ਤਾਂ ਬੜਾ ਔਖਾ ਹੋ ਜਾਂਦਾ ਝੂਠ ਬੋਲ ਵੀ ਸੱਚ ਬੋਲਣਾ।
ਹਾਂਜੀ।
ਵੀ ਮੈਂ ਚੋਰੀ ਕੀਤੀ ਆ, ਮੈਂ ਹੇਰਾਫੇਰੀ ਕੀਤੀ ਆ, ਮੈਂ ਬੇਈਮਾਨ ਆ, ਮੈਂ ਯਾਰੀ ਕੀਤੀ ਆ, ਹਾਂ ਮੈਂ ਲੋਕਾਂ ਨੂੰ ਲੁੱਟਦਾ ਵਿੱਚੋਂ ਮੈਂ ਆਹ ਖਾਂਦਾ ਹੈ। ਇੱਕ ਦੋ ਵਾਰੀ ਤਾਂ ਬੋਲਿਆ, ਫਿਰ ਆਂਦੇ ਸਾਡੀ ਦੀ ਯਾਰ ਸਰਕਾਰ।
ਮੁਸ਼ਕਿਲ ਹੈ ਕੰਮ। ਸਹੀ ਗੱਲ, ਸਹੀ ਗੱਲ, ਸੱਚ ਬੋਲਣਾ ਬਹੁਤ ਮੁਸ਼ਕਿਲ ਆ।
ਆਂਦਾ ਸੱਚ ਸਭਨਾ ਹੋਏ ਦਾਰੂ ਪਾਪ ਕੱਢੇ ਤੋਏ, ਨਾਨਕ ਵਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ। ਸੱਚ ਸਭਨਾ ਹੋਏ ਦਾਰੂ, ਸੱਚ ਦਾਰੂ ਹੈ। ਪਾਪ ਕੀ ਹੈ? ਮਾੜੀ ਮੱਤ ਪਾਪ ਹੈ।
ਜੀ।
ਜਿਹੜੀ ਅਸੀਂ ਲੁਕੋ ਕੇ ਕਰਦੇ ਉਹ ਪਾਪ ਹੈ, ਜੇ ਸ਼ਰੇਆਮ ਉਹ ਕੋਈ ਪਾਪ ਨਹੀਂ। ਮਤਲਬ ਪਾਪ ਕਮਾਉਂਦੇ ਤੇਰਾ ਕੋਈ ਨਾ ਬੇਲੀ ਰਾਮ।
ਜੀ।
ਤੇ ਲੁਕੋ ਕੇ ਹੁਣ ਅਸੀਂ ਕੀ ਕਰਦੇ, ਸਾਨੂੰ ਸਾਰਿਆਂ ਨੂੰ ਪਤਾ ਹੈ।
ਸਭ ਨੂੰ ਪਤਾ, ਉਹ ਸਭ ਨੂੰ ਪਤਾ ਹੁੰਦਾ ਹੈ ਕਿ ਕਿੱਥੇ ਉਹ ਗਲਤ ਹੈ, ਕਿੱਥੇ ਉਹਨੇ ਝੂਠ ਬੋਲਿਆ, ਲੇਕਿਨ ਉਹ ਫਿਰ ਵੀ ਉੱਦਾਂ ਹੀ ਚੱਲਦੇ ਰਹਿੰਦੇ ਆ। ਉਹ ਫਿਰ ਬਾਅਦ 'ਚ ਕਹਿੰਦੇ ਮੈਂ ਜੀ ਕਿਤੇ ਗਲਤ ਕੀਤਾ ਨਹੀਂ।
ਨਹੀਂ, ਉਹ ਵੀ ਝੂਠਾ, ਉਹ ਵੀ ਝੂਠਾ। ਆਂਦਾ ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ। ਸੱਚ ਦੀ ਸਮਝ ਤਾਂ ਆਊ ਜੇ ਤੇਰੀ ਵਿਚਾਰ ਸੱਚੀ ਹੋਊਗੀ ਤਾਂ, ਬਾਣੀ ਵਾਲੀ ਹੋਊਗੀ ਤਾਂ। ਉਹ ਦੂਜੇ ਸੱਚ ਦੀ ਪਰਮਾਤਮਾ ਦੀ ਤਾਂ ਸਮਝ ਆਉਣੀ ਹੈ। ਫਿਰ ਆਂਦਾ ਕੂੜ ਕੀ ਮਲ ਉਤਰੇ ਤਨ ਕਰੇ ਅੱਛਾ ਤੋਏ। ਤਨ ਕੀ ਹੈ ਤੇਰਾ? ਤਨ ਆ ਤੇਰੀ ਜਿਹੜੀ ਸੁਰਤ, ਜੇ ਇਹ ਚੰਗੀ ਹੋ ਜੇ ਤੇ ਕੂੜ ਖਤਮ ਹੋ ਜਾਊਗਾ। ਤੇ ਇਹ ਤਾਂ ਅਸੀਂ ਲੱਖਾਂ ਵਾਰੀ ਪੜ੍ਹੇ, ਇੱਕ ਬੜੇ ਪਾਠ ਕੀਤੇ,
ਜੀ ਜੀ।
ਪਰ ਸਿਸਟਮ ਤਾਂ ਸਾਡਾ ਬਦਲਿਆ ਨਹੀਂ। ਤੇ ਜਿੰਨਾ ਚਿਰ ਅੰਦਰੋਂ ਕਾਂਟਾ ਨਹੀਂ ਬਦਲਦਾ, ਓਨਾ ਚਿਰ ਕਿਵੇਂ ਅਸੀਂ ਸਿੱਖ ਬਣ ਜਾਈਏ ਯਾਰ? ਮਨ ਨੇ ਸਿੱਖਿਆ ਤਾਂ ਹੈ ਨਹੀਂ।
ਜੀ ਜੀ।
ਆਂਦਾ ਗੁਰਸਿੱਖ ਲੈ ਗੁਰਸਿੱਖ ਹੋਏ, ਗੁਰੂ ਦੀ ਸਿੱਖਿਆ ਲੈ ਕੇ ਸਿੱਖ ਬਣਨਾ ਹੈ। ਅਸੀਂ ਖੇਡ ਤਾਂ ਖੇਡੀ ਨਹੀਂ।
ਜੀ। ਤੇ ਇਹਦੇ ਆਪਾਂ ਸਿੱਖ ਜਿਹੜਾ ਉਹ ਕਿਹਨੂੰ ਕਹਿੰਦੇ ਆ, ਮਤਲਬ ਸਿੱਖ ਦਾ ਪਰਿਭਾਸ਼ਾ ਕੀ ਦੇ ਸਕਦੇ ਆ?
Gurbani ਅਨੁਸਾਰ ਤਾਂ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚਲੇ ਭਾਈ ਵਿਛੜ ਚੋਟਾਂ ਖਾਵੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੇ।
ਜੀ। ਜੀ।
ਹੁਣ ਭਾਣਾ ਕੀ ਹੈ? ਜਿਹੜਾ ਗੁਰੂ ਦਾ ਹੁਕਮ ਇਹੀ ਭਾਣਾ ਹੈ।
ਮਤਲਬ ਬਾਣੀ ਨੂੰ ਮੰਨੇ ਔਰ ਉਹਨੂੰ ਆਪਣੇ ਅੰਦਰ ਲਾਗੂ ਕਰੇ।
ਕੋਈ ਭਾਣਾ ਦਾ ਮਰਜ਼ੀ ਵੀ ਹੁੰਦਾ ਹੈ ਵੀ ਜਿਹੜਾ ਗੁਰੂ ਦੀ ਮਰਜ਼ੀ ਦੇ ਅਨੁਸਾਰ ਚੱਲਦਾ ਹੈ, ਉਹ ਮਨ ਚੱਲਦਾ ਹੈ, ਉਹੀ ਗੁਰੂ ਦਾ ਮਿੱਤਰ ਬਣਦਾ ਹੈ ਜਾਂ ਗੁਰੂ ਦਾ ਮਿੱਤਰ ਬਣਦਾ ਹੈ, ਉਹੀ ਬੰਧਪ ਹੈ, ਉਹ ਰਿਸ਼ਤੇਦਾਰ ਹੈ, ਉਹ ਭਾਈ ਹੈ।
ਜੀ।
ਹੁਣ ਭਾਈ ਅਸੀਂ ਭਾਈ ਸਾਹਿਬ ਹਰ ਇੱਕ ਨੂੰ ਕਹੀ ਜਾਂਦੇ ਹਾਂ,
ਜੀ।
ਤੇ ਭਾਈ ਬੜੀ ਉੱਤਮ ਅਵਸਥਾ ਹੈ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਸਾਡੇ ਜਿੰਨੇ ਵੀ ਸਾਡੇ 'ਚ ਔਗਣ ਹੈ, ਇਹ ਸਾਡੇ ਮਨ ਨੂੰ ਜੰਜੀਰਾਂ ਪਈਆਂ, ਖਿੱਚੀਆਂ ਪਈਆਂ। ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ। ਜੇ ਸਾਡੇ ਅੰਦਰ ਗੁਰੂ ਦੀ ਮੱਤ ਆ ਜੇ, ਉਹ ਗੁਣ ਆ ਜਾਣ, ਤੇ ਫੇਰ ਇਹ ਤੁਹਾਡੇ ਭਾਈ ਤੇ ਵੀਰ ਬਣਦੇ ਆ। ਉਹ ਭਾਈ ਉਹਨੂੰ ਕਿਹਾ ਜਿਹਦੇ 'ਚ ਔਗੁਣ ਕੋਈ ਨਹੀਂ।
ਨਹੀਂ।
ਤੇ ਅਸੀਂ ਇੱਥੇ ਜਿੱਦਾਂ ਕਿ ਬਾਹਰਲਾ ਸਿਸਟਮ ਉਹਦਾ ਉਹ ਵੱਡਾ ਭਾਈ ਸਾਹਿਬ ਹੈ।
ਜੀ, ਸਹੀ ਗੱਲ ਹੈ, ਸਹੀ।
ਤੈਨੂੰ ਇੱਕ ਦੂਜੇ ਨੂੰ ਯਾਰ।
ਦੁਨਿਆਵੀ ਦੁਨੀਆ ਜਿਹੜੀ ਹੈ ਉਹ ਇੱਦਾਂ। ਜੀ।
ਨਾਲੇ ਅਸੀਂ ਪੜ੍ਹੀ ਜਾਂਦੇ ਹਾਂ ਗੁਰੂ ਗ੍ਰੰਥ ਸਾਹਿਬ ਕੋਲੇ ਬਹਿ ਕੇ, ਉਹਦਾ ਉਸਤਤ ਨਿੰਦਾ ਦੋ ਤਿਆਗੋ ਖੋਜੇ ਪਰ ਨਿਰਬਾਨਾ।
ਜੀ।
ਹੁਣ ਤੁਸੀਂ ਆਪਦੀ ਇਮਾਨਦਾਰੀ ਨਾਲ ਦੱਸੋ ਵੀ ਅਸੀਂ ਉਸਤਤ ਕਰਦੇ ਹਾਂ ਕਿ ਨਹੀਂ? ਵੀ ਮਨ ਐਡਾ ਚਾਪਲੂਸ ਆ, ਜਿੱਥੇ ਲੋੜ ਆ ਐਵੇਂ ਸਲਾਹੀ ਜਾਓ ਅਗਲੇ ਨੂੰ।
ਜੀ ਜੀ।
ਤੇ ਜਿਹਨੇ ਕੰਮ ਨਹੀਂ ਕੀਤਾ ਤੇ ਉਹਨੂੰ ਨਿੰਦੀ ਜਾਓ।
ਸਹੀ ਗੱਲ ਹੈ।
ਅਗਲੇ ਦੀ ਮਜਬੂਰੀ ਨਹੀਂ ਵੇਖਣੀ ਵੀ ਕਿ ਕੋਈ ਸਾਡੀ ਨਹੀਂ ਸਪੋਰਟ ਕਰ ਸਕਦਾ, ਪਰ ਅਸੀਂ ਇੱਛਾ ਰੱਖਦੇ ਹਾਂ।
ਇੱਛਾ ਖਤਮ ਹੋਣਾ ਬੜਾ ਮੁਸ਼ਕਲ ਔਰ ਬਹੁਤ ਅੱਗੇ ਦਾ ਕੰਮ ਹੋ ਜਾਂਦਾ। ਜ਼ਿਆਦਾਤਰ ਜਿਹੜੇ ਲੋਕ ਹੈਗੇ ਦੁਨਿਆਵੀ, ਉਹਨਾਂ ਦੀ ਇੱਛਾ ਬਹੁਤ ਹੁੰਦੀ ਹੈ, ਚਾਹੇ ਉਹ ਪੈਸਾ ਕਮਾਉਣਾ ਹੈ, ਚਾਹੇ ਉਹ ਅੱਗੇ ਤਰੱਕੀ ਕਰਨਾ ਹੈ, ਗੱਡੀ ਲੈਣੀ ਹੈ, ਘਰ ਲੈਣਾ, ਉਹ ਇਹਦੇ 'ਚ ਹੀ ਫਸੀ ਹੈ ਸਾਰੀ ਦੁਨੀਆ।
ਨਹੀਂ, ਗੱਲ ਤਾਂ ਹੈ ਨਾ ਵੀ ਜਦੋਂ ਸਾਨੂੰ ਦੇਣ ਵਾਲਾ ਹੈਗਾ ਤੇ ਸਾਡੇ ਅੰਦਰ ਹੈ, ਅਸੀਂ ਉਹਦੀ ਗੱਲ ਕਿਉਂ ਨਹੀਂ ਮੰਨਦੇ? ਸਾਨੂੰ ਮੰਨਣੀ ਚਾਹੀਦੀ ਹੈ ਨਾ।
ਜੀ।
ਆਂਹਦਾ ਜਬ ਹਮ ਹੋਤੇ ਤਬ ਤੁਮ ਨਹੀਂ, ਅਬ ਤੁਮ ਹੋ ਹਮ ਨਹੀਂ।
ਜੀ।
ਆਂਹਦਾ ਜਿੱਥੇ ਤੂੰ ਉੱਥੇ ਮੈਂ ਨਹੀਂ, ਜਿੱਥੇ ਮੈਂ ਉੱਥੇ ਤੂੰ ਨਹੀਂ। ਆਹ ਤਾਂ ਤੂੰ ਤੂੰ ਕਰਤਾ ਤੂੰ ਪਿਆ ਮੁਝ ਮੇ ਰਹਿ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾ ਤਬ ਤੂੰ। ਆਪਾ ਪਰ ਕਾ, ਆਪਾ ਪਰ ਕਾ ਵੀ ਆ ਮੈਂ ਤੇ ਮੇਰਾ ਤੇ ਆ ਤੇਰਾ, ਮੇਰ ਤੇਰ ਮਿਟੇਗੀ, ਇਹ ਮੱਤ ਮਿਟੂਗੀ, ਫਿਰ ਤੂੰ ਨਾਲ ਲੜੇਗਾ।
ਜੀ।
ਅਸੀਂ ਉਹ ਮੱਤ ਨਹੀਂ ਛੱਡ ਰਹੇ ਵੀ ਇੰਨਾ ਕੁ ਅਸੀਂ ਉਹਦੇ ਨਾਲ ਅਟੈਚਮੈਂਟ ਹੋਏ ਬੈਠੇ ਜਿਹਦਾ ਆਦਿ ਅੰਤ ਕੋਈ ਨਹੀਂ। ਆਂਹਦਾ ਅਬ ਹਮ ਤੁਮ ਏਕ ਭਏ ਏਕੇ ਦੇਖਤ ਮਨ ਪਤਿਆਹੀ। ਕਹਿੰਦਾ ਜਦੋਂ ਪ੍ਰਭੂ ਤੂੰ ਕਿਰਪਾ ਕਰਤੀ ਤੇ ਅਸੀਂ ਇੱਕ ਰੂਪ ਹੋ ਗਏ, ਮਨ ਨੂੰ ਸਮਝ ਆ ਗਈ, ਮਾਇਆ ਦਾ ਮੋਹ ਤੂੰ ਛਡਾਤਾ ਤੇ ਤੂੰ ਹੀ ਤੂੰ ਫਿਰ ਨਜ਼ਰ ਆਉਣ ਲੱਗ ਗਿਆ। ਗੱਲ ਚੱਲੀ ਸੀ ਰੱਬ ਨੂੰ ਲੱਭਣ ਦੀ।
ਜੀ ਜੀ।
ਤੇ ਬਾਣੀ ਨੇ ਹਰ ਸ਼ਬਦ 'ਚ ਉਹਨੇ ਦੱਸਿਆ ਵੀ ਐਂ ਮਿਲਣਾ ਹੈ। ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨਾ ਖਟਾਈ। ਆਂਹਦਾ ਜੇ ਪਰਮਾਤਮਾ ਜਿੰਨਾ ਚਿਰ ਅਸੀਂ ਜੀਵਾਂ 'ਚ ਆਪਣੀ ਅਕਲ ਹੈ ਹਉਮੈ ਵਾਲੀ
ਜੀ,
ਤੇ ਉਹਨਾਂ 'ਚ ਸਾਡੇ 'ਚ ਕੋਈ ਆਤਮਿਕ ਰਸ ਆਉਂਦਾ ਹੀ ਨਹੀਂ, ਨਾ ਹੀ ਆਤਮਿਕ ਪਰਮਾਰਥ ਦੀ ਸੋਝੀ ਆਉਂਦੀ ਹੈ। ਭਾਵ ਅਸੀਂ ਸਹਿਮੇ ਰਹਿੰਦੇ ਹਾਂ।
ਕਹਿੰਦਾ ਪਰ ਹੁਣ ਜਦੋਂ ਤੂੰ ਆਪ ਹੀ ਸਾਡੇ ਵਿੱਚ ਆ ਪ੍ਰਗਟਿਆ ਹੈ ਤੇ ਸਾਡੀ ਆਪਣੀ ਅਕਲ ਦਾ ਮਾਨ ਸਾਡਾ ਖਤਮ ਹੋ ਗਿਆ।
ਜੀ।
ਕਹੇ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਿੱਧ ਪਾਈ। ਕਬੀਰ ਸਾਹਿਬ ਕਹਿ ਰਹੇ ਹੈ ਜਿਹੜੀ ਬੁੱਧ ਹੈ ਉਹ ਹਰ ਲਈ, ਪਰਮਾਤਮਾ ਨੇ ਉਹ ਚੁਰਾ ਲਈ, ਖਤਮ ਕਰਤੀ ਉਹ। ਮੇਰੀ ਬੁੱਧ ਹਰ ਲਈ, ਕਹਿੰਦਾ ਬੁੱਧ ਬਦਲੀ, ਉਹਨੇ ਆਪਦੀ ਬੁੱਧ ਦਿੱਤੀ, ਸੁੱਧ ਪਾਈ, ਸੋਝੀ ਆ ਗਈ।
ਸੋਝੀ ਆ ਗਈ, ਸਿੱਧੇ ਰਸਤੇ ਪੈ ਗਿਆ।
ਹੁਣ ਹਰ ਗੱਲ 'ਚ ਉਹਨੇ ਦੱਸਿਆ ਵੀ ਕਿਵੇਂ ਪਰਮਾਤਮਾ ਨੂੰ ਮਿਲਣਾ, ਪਰ ਅਸੀਂ ਉਹ ਗੱਲ ਨਹੀਂ ਮੰਨਦੇ, ਦੱਸ ਹੁਣ ਕੀ ਕੀਤਾ ਜਾਵੇ?
ਬਾਣੀ ਪੜ੍ਹਦੇ ਨਹੀਂ ਹੈ ਔਰ ਸਵਾਲ ਕਰੀ ਜਾਂਦੇ ਹੈ, ਜਦਕਿ ਸਾਰੇ ਜਵਾਬ ਹੈਗੇ ਬਾਣੀ ਦੇ ਵਿੱਚ।
ਨਹੀਂ ਜੀ, ਸਾਰੀ ਚੀਜ਼ ਹੀ ਹੈਗੀ ਹੈ, ਕਿਸੇ ਗ੍ਰੰਥ 'ਚ ਇਹ ਚੀਜ਼ ਹੈ ਨਹੀਂ। ਹੁਣ ਆਪਾਂ ਚਲੋ ਉਹਨਾਂ ਗ੍ਰੰਥਾਂ ਬਾਰੇ ਬੋਲਣਾ ਨਹੀਂ
ਜੀ ਜੀ।
ਉਹਨਾਂ 'ਚ ਇੰਨੀਆਂ ਕੁ ਕਮਜ਼ੋਰੀਆਂ ਜਿਹਦਾ ਖੰਡਨ ਬਾਣੀ ਕਰਦੀ ਹੈ। ਹੁਣ ਆਪਾਂ ਜਿਹੜਾ ਚੱਲ ਵਿਸ਼ਾ ਚੱਲ ਰਿਹਾ ਹੈ, ਹੁਣ ਗੌੜੀ ਇਹ ਤੋਂ ਅਗਲਾ ਕਬੀਰ ਸਾਹਿਬ ਕੀ ਸ਼ਬਦ ਦੱਸ ਰਹੇ ਹੈ।
ਹਾਂਜੀ। ਜੀ।
ਆਂਹਦਾ ਖਟ ਨੇਮ ਕਰ ਕੋਠਰੀ ਬਾਂਧੀ ਬਸਤ ਅਨੂਪ ਬੀਚ ਪਾਈ। ਖਟ 6
ਜੀ ਜੀ।
ਅਸੀਂ ਇਹ ਜਿਹੜੇ ਪਹਿਲਾਂ ਗ੍ਰੰਥਾਂ 'ਚ ਦੱਸਿਆ ਸੀਗਾ ਵੀ ਇਹ 6 ਇੱਥੇ ਇੱਥੇ ਤੇ ਜਿਵੇਂ 6 ਚੱਕਰ ਜਿਹਨੂੰ ਹੈਗਾ ਨਾ।
ਹਾਂਜੀ ਹਾਂਜੀ, ਜਿਹੜੇ ਹਾਂਜੀ, ਤੇ ਬਾਣੀ ਮੰਨਦੀ ਹੈ ਇਹਨਾਂ ਨੂੰ?
ਨਹੀਂ ਨਹੀਂ, ਉਹ ਦੱਸ ਰਹੇ ਨਾ।
ਅੱਛਾ।
ਆਂਹਦਾ ਖਟ ਨੇਮ ਕਰ ਕੋਠਰੀ ਬਾਂਧੀ ਬਸਤ ਅਨੂਪ ਬੀਚ ਪਾਈ।
ਜੀ।
ਕੁੰਜੀ ਕੁਲਫ ਪ੍ਰਾਣ ਕਰ ਰਾਖੇ ਕਰਤੇ ਬਾਹਰ ਨਾ ਲਾਈ। ਕੁੰਜੀ ਤੇ ਜਿੰਦਰਾ ਜਿਹੜਾ ਉਹਨੇ ਲਾਇਆ ਹੈ, ਇਹ ਪ੍ਰਾਣਾਂ 'ਚ ਹੀ ਹੈ, ਮਨ 'ਚ ਹੀ ਹੈ। ਜੇ ਮਨ ਨੇ ਗੁਰੂ ਦਾ ਉਪਦੇਸ਼ ਲੈ ਲਿਆ, ਕੁੰਜੀ ਲੱਗ ਗਈ। ਆਂਹਦਾ ਉਹਨੇ ਦੇਰ ਨਹੀਂ ਲਾਈ, ਸਕਿੰਟਾਂ 'ਚ ਬਣਾਤਾ ਸਾਰੀ ਚੀਜ਼। ਅਬ ਮਨ ਜਾਗਤ ਰਹੋ ਰੇ ਭਾਈ। ਆਂਹਦਾ ਹੁਣ ਸੁਣ ਲਾ, ਹੁਣ ਤੂੰ ਜਾਗਦਾ ਰਹਿ, ਮਨ ਸਾਡਾ ਸੁੱਤਾ ਹੈ ਮਾਇਆ ਦੇ ਮੋਹ 'ਚ। ਗਾਫਲ ਹੋਆ ਕੇ ਜਨਮ ਗਵਾਇਆ ਚੋਰ ਮੂਸੇ ਘਰ ਜਾਈ। ਰਹਾਉ। ਹੁਣ ਗਾਫਲ ਕੀ ਹੈ? ਤੂੰ ਬੇਪਰਵਾਹ ਹੋਇਆ ਹੈ, ਤੇ ਬੇਪਰਵਾਹ ਹੁੰਦਾ ਇਹਦਾ ਮਚਲਾ ਹੁੰਦਾ ਹੈ। ਹੁਣ ਕਈ ਬੱਚੇ ਮਾਂ ਪਿਓ ਸਾਡਾ ਆਵਾਜ਼ ਮਾਰੀ ਜਾਵੇ, ਅਸੀਂ ਘੇਸਣ ਮਾਰ ਕੇ ਪਏ ਰਹਿੰਦੇ, ਗੱਲ ਹੀ ਨਹੀਂ ਸੁਣਦੇ ਜਾਂ ਖੇਡੀ ਜਾ, ਸੁਣਦੀ ਹੈ ਸਾਨੂੰ ਆਵਾਜ਼, ਹਾਂ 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 ਹਾਂ, ਅਸੀਂ ਗਾਫਲ ਹੈ, ਹੋ ਕੇ ਜਨਮ ਗਵਾਇਆ ਗਵਾਇਓ, ਸਾਡੀ ਉਮਰ ਬੀਤਦੀ ਜਾਂਦੀ ਹੈ, ਛਿਨ ਛਿਨ ਪਲ ਪਲ ਉਮਰ ਘਟ ਰਹੀ ਹੈ, ਸਵਾਸਾਂ ਦੀ ਪੂੰਜੀ ਖਤਮ ਹੋ ਰਹੀ ਹੈ, ਜਿਹਦੇ ਨਾਲ ਸਾਰਾ ਸਿਸਟਮ ਚੱਲਦਾ ਹੈ।
ਹਾਂ, ਲੇਕਿਨ ਉਹ ਰਿਐਕਟ ਨਹੀਂ ਕਰਦੇ, ਆਉਂਦੇ ਨਹੀਂ ਜੀ। ਜੀ। ਜੀ।
ਅਸੀਂ ਆਨੇ ਬੱਚਾ ਵੱਡਾ ਹੋ ਜਾਂਦਾ ਹੈ,
ਜੀ।
ਅਸੀਂ ਜਨਮ ਦਿਨ ਮਨਾਈ ਜਾਂਦੇ ਹਾਂ।
ਹਾਂਜੀ। ਇਹਦੇ 'ਚ ਇੱਕ ਹੋਰ ਬਾਣੀ 'ਚ ਇੱਦਾਂ ਦਾ ਵੀ ਉਹ ਆਉਂਦਾ ਨਾ, ਜਿਹਦੇ 'ਚ ਦੱਸਿਆ ਹੋਇਆ ਅਵਸਥਾ ਸਾਰੀ ਦੱਸੀ, 10 ਸਾਲ ਕਾ, 10 ਸਾਲ 'ਚ ਇੱਦਾਂ, 20 ਸਾਲ 'ਚ ਇੱਦਾਂ, 30 ਸਾਲ 'ਚ ਇੱਦਾਂ, ਇੱਦਾਂ ਵੀ ਪੂਰਾ ਡਿਟੇਲ ਬਾਣੀ 'ਚ।
ਸਭ ਕੁਝ ਦੱਸਿਆ।
ਜੀ।
ਆਂਹਦਾ 85 ਤੇ ਪੈਰ ਥਰਕੇ 50 ਤੇ, ਤੇ 60 ਤੇ ਬੁਢੇਪਾ ਆਵੇ, ਤੇ 17 ਕਾ ਮਤ ਹੀ ਨਾ।
ਜੀ। ਬੁਢੇਪਾ ਆਵੇ।
ਹੁਣ ਜੇ ਅਸੀਂ ਅੱਜ ਜਿਉਂਦੇ ਜਾਗਦੇ ਇਸ ਉਮਰ 'ਚ ਗੱਲ ਕਰ ਰਹੇ ਹਾਂ ਨਾ, ਇਹ Guru ਦੀ ਕਿਰਪਾ ਹੈ। ਤੇ ਜੇ ਅਸੀਂ ਦੂਜੇ ਪਾਸੇ ਹੋਈਏ ਕੋਈ ਵੀ ਜੀਵ ਤੇ ਮੱਤ ਹੀ ਨਾ ਉਹਨੂੰ ਫਿਰ ਮਾਇਆ ਦਾ ਹੀ ਮੋਹ ਆ ਤੇ ਉੱਧਰ ਹੀ ਭੱਜਿਆ ਫਿਰਦਾ ਹੈ।
ਜੀ, ਬਸ ਇਹਨੂੰ ਹੀ ਕੋਈ ਸਮਝਦਾ ਨਹੀਂ ਨਾ ਵੀ ਇਹਨਾਂ ਸਭ Guru ਦੀ ਕਿਰਪਾ ਹੀ ਹੈਗੀ ਹੈ, ਇਸੇ ਕਰਕੇ ਇੱਦਾਂ ਚੱਲ ਰਿਹਾ।
ਕਿਉਂ ਹੁਣ ਤੀਜੀ ਪਾਤਸ਼ਾਹੀ ਨੇ 70 ਸਾਲ ਦੀ ਉਮਰ 'ਚ ਉਹਨਾਂ ਨੂੰ ਗੁਰਗੱਦੀ ਮਿਲੀ ਉਹਨਾਂ ਕੋਲ Guru ਦੀ ਅਕਲ ਸੀ।
ਜੀ।
ਆਂਹਦਾ ਗੁਰਮੁਖ ਬੁੱਢੇ ਕਦੇ ਨਹੀਂ, ਭਾਵ ਉਹਦਾ ਮਨ ਡੋਲਦਾ ਨਹੀਂ, ਬੁੱਢਾ ਨਹੀਂ ਤਾਂ ਬੁੱਢੇ ਡੋਲਣ ਲੱਗ ਪੈਂਦੇ ਹੈ, ਮਨ ਸਰੀਰ ਥਿਰਕਣ ਲੱਗ ਪੈਂਦਾ ਹੈ, ਉਹਦੇ ਅੰਦਰ ਪਰਪੱਕਤਾ ਆ ਜਾਂਦੀ ਹੈ, ਉਹਨੂੰ ਪਤਾ ਲੱਗਦਾ ਸਭ ਕੁਝ ਪਰਮਾਤਮਾ ਕਰ ਰਿਹਾ ਹੈ। ਪੰਚ ਪਹਿਰੂਆ ਦਰ ਮੇ ਰਹਤੇ ਤਿਨਕਾ ਨਹੀਂ ਪਤਿਆਰਾ।
ਜੀ।
ਉਹਦਾ ਪੰਜ ਪਹਿਰੇਦਾਰ ਘਰ ਦੇ ਦਰਵਾਜ਼ਿਆਂ 'ਤੇ ਰਹਿੰਦੇ ਆ, ਇਹਨਾਂ ਦਾ ਕੋਈ ਵਸਾਹ ਨਹੀਂ, ਜਿਹਨੂੰ ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਕਹਿੰਦੇ ਹਾਂ। ਚੇਤ ਸੁਚੇਤ ਚਿੱਤ ਹੋਏ ਰਹੋ ਤਉ ਲੈ ਪ੍ਰਗਾਸ ਉਜਾਰਾ। ਆਂਦਾ ਹੁਸ਼ਿਆਰ ਹੋ ਕੇ ਰਹਿ, ਮਾਲਕ ਨੂੰ ਚੇਤੇ 'ਚ ਰੱਖ, ਤੇਰੇ ਅੰਦਰ ਪ੍ਰਭੂ ਦੀ ਆਤਮਿਕ ਜੋਤ ਦਾ ਚਾਨਣ ਨਿਖਰੂਗਾ। ਚੇਤ ਇਹ ਹੁਸ਼ਿਆਰੀ ਵਾਲਾ ਹੈ, ਸੁਚੇਤ। ਉਹ ਆਂਦਾ ਤੂੰ ਨਾ ਚੇਤੇ ਦੇ ਵਿੱਚ ਵਸਾ
ਜੀ,
ਤੇ ਚਿੱਤ ਨੂੰ ਉਹਦੇ ਨਾਲ ਲਾ, ਤੇਰੇ ਅੰਦਰ ਗਿਆਨ ਆ ਜਾਊਗਾ। ਆਂਦਾ ਨੌ ਘਰ ਦੇਖ ਜੋ ਕਾਮਨ ਭੂਲੀ, ਬਸਤ ਅਨੂਪ ਨਾ ਪਾਈ। ਜਿਹੜੀ ਦੇਹੀ ਜਿਹੜੀ ਮੱਤ, ਆਹ ਜਿਹੜੇ ਨੌ ਗੋਲਕਾਂ ਹੈ, ਇਹੀ ਸਹੇਲੀਆਂ ਹੈ।
ਹਾਂਜੀ,
ਆਂਦਾ ਜਿਹੜਾ ਇਹਨਾਂ ਦੇ ਭੁੱਲ ਗਿਆ, ਇਹਨਾਂ ਦੇ ਮਗਰ ਹੀ ਲੱਗਾ ਫਿਰਿਆ, ਉਹਨੂੰ ਰੱਬ ਦਾ ਨਹੀਂ ਪਤਾ ਲੱਗਦਾ।
ਨਹੀਂ ਪਤਾ।
ਕਹਿਤ ਕਬੀਰ ਨਵੇਂ ਘਰ ਮੂਸੇ ਦਸਵੇਂ ਤੱਤ ਸਮਾਈ। ਤੇ ਆਂਦਾ ਜਿਹੜੇ ਨੌ ਦੇ ਨੌ ਹੀ ਹੈ, ਇਹ ਗੋਲਕਾਂ ਜਿਹੜੀਆਂ, ਤੇ ਜਦੋਂ ਕਬੀਰ ਆਖਦਾ ਹੈ ਵੀ ਇਹ ਨੌ ਹੀ ਘਰ ਵਸ 'ਚ ਆ ਜਾਂਦੇ ਹੈ ਤੇ ਪ੍ਰਭੂ ਦੀ ਜੋਤ ਦਸਵੇਂ ਘਰ ਵਿੱਚ ਟਿਕ ਜਾਂਦੀ ਹੈ, ਭਾਵ Guru ਦੀ ਬਾਣੀ ਮੱਤ 'ਚ ਆ ਗਈ ਜਦੋਂ,
ਜੀ,
ਤਦੋਂ ਅੰਦਰ ਵਸਦੇ ਪ੍ਰਭੂ ਦੀ ਹੋਂਦ ਦੀ ਵਿਚਾਰ ਜੀਵ ਨੂੰ ਫੁਰ ਆਉਂਦੀ ਹੈ ਤੇ ਤਦੋਂ ਸੁਰਤ ਜਿਹੜਾ ਪ੍ਰਭੂ ਦੀ ਜਾਂਚ ਟਿਕਦੀ ਹੈ। ਹੁਣ ਅਸੀਂ ਕੋਈ ਕੰਮ ਨਹੀਂ ਕਰਦੇ। ਵਾਹਿਗੁਰੂ ਕਿਰਪਾ ਕਰੇ, ਸੋਝੀ ਬਖਸ਼ੇ, ਸਮੱਤ ਬਖਸ਼ੇ, ਬਾਣੀ ਪੜ੍ਹਨ ਸੁਣਨ ਮੰਨਣ ਦੀ ਸਮਰੱਥਾ ਦੇ ਕੇ ਸਾਡੇ ਮਨ ਨੂੰ ਬਾਣੀ ਦਾ ਰੂਪ ਬਣਾ ਦੇਵੇ।